ਘੁੰਮਦੇ, ਇਹਨਾਂ ਕੋਲ ਇੰਨਾ ਪੈਸਾ ਕਿੱਥੋਂ ਆਉਂਦਾ? ਕਿਉਂਕਿ ਮੈਂ ਖੇਡਦੀ ਆ ਗੇਮ ਜੇ।
ਤੇ ਸਭ ਤੋਂ ਪਹਿਲਾਂ ਆ ਜਾਣਾ ਮੇਰੀ ਇੰਸਟਾਗ੍ਰਾਮ ਦੇ ਵਿੱਚ। ਇੰਸਟਾਗ੍ਰਾਮ ਦੇ ਵਿੱਚ ਬਾਇਓ ਵਿੱਚ ਲਿੰਕ ਦਿੱਤਾ, ਲਿੰਕ ਨੂੰ ਆਪਾਂ
ਦੇਖਿਆ ਬਾਈ, ਪੈਸਾ ਪੈਸਾ ਕੀ ਕੀ ਨਹੀਂ ਕਰਾਉਂਦਾ ਲੋਕਾਂ ਦੇ, ਹਨਾ?
ਹੂੰ ਹੂੰ
ਆ ਬੁਗੜੀ ਪਹਿਲਾਂ ਤਾਂ ਇਹਦੀ ਜ਼ਬਾਨ ਸਿੱਧੀ ਕਰਤੀ, ਜਿਹੜੀ ਚਾਟੂ ਪਾਟੂ ਟਾਟੂ ਨਹੀਂ ਕਰਦੀ ਹੁੰਦੀ ਸੀ।
ਤੋਤਲੀ।
ਹਾਂ, ਜਦੋਂ ਐਡ ਦੀ ਵਾਰੀ ਆਈ, ਤੋਤਲੀ ਸਿੱਧੀ ਹੋ ਗਈ ਸਾਰੀ, ਜੀਭ ਜੂਬ ਸਿੱਧੀ ਹੋ ਗਈ।
ਇਹ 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 ਪੈਸਾ ਨਾ ਵੱਡੇ ਵੱਡਿਆਂ ਨੂੰ ਸਿੱਧਾ ਕਰ ਦਿੰਦਾ।
ਹਾਂ,
ਨਾਲੇ ਵੈਸੇ ਇੱਕ ਗੱਲ ਆ ਵੀ ਐਜ ਤੁਸੀਂ ਇਨਫਲੂਐਂਸਰ ਕਹਾਉਂਦੇ ਹੋ, ਸੋਸ਼ਲ ਮੀਡੀਆ ਤੇ ਹੋ, ਔਰ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਤੁਸੀਂ ਕਾਹਦੀ ਐਡਵਰਟਾਈਜ਼ਮੈਂਟ ਕਰਨੀ ਆ ਜਾਂ ਨਹੀਂ ਕਰਨੀ। ਪੈਸਾ ਹੀ ਸਾਰਾ ਕੁਝ ਨਹੀਂ ਹੁੰਦਾ। ਵੈਸੇ ਪੈਸਾ ਮੁੱਕ ਕਿਵੇਂ ਘਰੇ ਡੰਗ ਵੀ ਚਲਾਉਣਾ ਹੈ।
ਇਹ ਵੀ ਆ।
ਜਦੋਂ ਥੋੜੇ ਬਹੁਤੇ ਪੈਸੇ ਡਿੱਗਦੇ ਆ, ਇੰਨਾ ਅੰਨੇ ਹੋ ਜਾਂਦਾ ਵੀ ਅਸੀਂ ਕਰਨਾ ਕੀ ਹੈ ਤੇ ਨਹੀਂ ਕਰਨਾ। ਕਿੰਨੇ
ਇਹਨਾਂ ਨੇ ਉਹ ਵੀ ਕੀਤਾ ਬਾਈ, WhatsApp ਦਾ ਵੀ, ਇਹ ਤੋਂ ਜਾ ਕੇ ਕਿਸੇ ਦਾ ਹੈਕ ਕਰਾਓ, ਇਹ ਕਰਾਓ, ਉਹ ਵੀ ਕੋ ਕਰਦੇ ਆ, ਤਾਂ ਉਹਦੀਆਂ ਹੀ ਪਾਉਂਦੇ ਆ।
ਹਾਂ ਹਾਂ ਅਸੀਂ ਤਾਂ ਅਸੀਂ ਤਾਂ ਇਹ ਤੇਰੇ ਤੇ ਵੀਡੀਓ ਪਾਉਣ ਦਾ ਮਕਸਦ ਇਹੀ ਆ, ਤੁਸੀਂ ਅੰਡਰਸਟੈਂਡ ਕਰੋ, ਪੰਜ ਚਾਰ ਹਜ਼ਾਰ ਪਿੱਛੇ ਜਾਂ ਢਾਈ ਤਿੰਨ ਹਜ਼ਾਰ ਪਿੱਛੇ ਕਿੰਨੇ ਬੱਚੇ ਵੀਡੀਓ ਦੇਖਣਗੇ, ਕਿੰਨੇ ਯੰਗ ਜਨਰੇਸ਼ਨ ਦੇਖੂਗੀ, ਔਰ ਉਹ ਬੱਚੇ ਇਨਵੋਲਵ ਹੋਣਗੇ ਗੇਮ ਦੇ ਵਿੱਚ।
ਹੂੰ।
ਔਰ ਇਹ ਗੇਮਾਂ ਇਹ ਸਾਰੀਆਂ ਸੱਟੇਬਾਜ਼ੀ ਹੈ। ਜਿੰਨਾ ਤੁਸੀਂ ਸੱਟੇ ਜਿੰਨਾ ਕ੍ਰਾਈਮ ਚਿੱਟਾ ਵੇਚਣਾ, ਸੱਟੇਬਾਜ਼ੀ ਲਾਉਣਾ, ਇਹ ਵੀ ਉਨਾ ਹੀ ਕ੍ਰਾਈਮ ਸਹੀ ਹੈ। ਬੱਚੇ ਬਹੁਤ ਖਰਾਬ ਹੋ ਜਾਣਗੇ, ਸਾਰਿਆਂ ਦੇ ਘਰ ਪੱਟੇ ਜਾਣਗੇ, ਪਤਾ ਨਹੀਂ ਕਿਹਨੇ ਕਿਹਨੇ ਕਿੱਥੇ ਕਿੱਥੇ ਪੈਸਾ ਲਾ ਦੇਣਾ। ਗੇਮਾਂ ਕਦੇ ਪੈਸਾ ਤੁਹਾਨੂੰ ਨਹੀਂ ਜਿਤਾਉਂਦੀਆਂ। ਨਾਲੇ ਕੁਫਰ ਤੇ ਨਾਲੇ ਝੂਠ, ਮਤਲਬ ਐਡਾ ਬਣਾ ਕੇ ਬੋਲਣਾ ਬੰਦ ਕਰ, ਮਤਲਬ ਇਹ ਚੀਜ਼ ਨੂੰ ਸਮਝ ਲੈ, ਇਹ ਚੀਜ਼ ਨੂੰ, ਹਨਾ।